ਸੇਵਾ ਗੁਰੂ ਕੀ ਨਗਰੀ, ਗੁਰੂ ਰਾਮਦਾਸ ਨਗਰੀ ਦੀ ਸੇਵਾ ਕਰਨ ਲਈ ਇੱਥੋਂ ਆਸ਼ੀਰਵਾਦ ਰੂਹਾਨੀਅਤ ਦੇ ਕੇਂਦਰ ਤੋਂ ਪ੍ਰਾਪਤ ਕਰਨ ਆਏ ਹਾਂ। ਗੁਰੂ ਸਾਹਿਬ ਸਾਡੇ ਤੇ ਮਿਹਰ ਭਰੇ ਹੱਥ ਰੱਖਣ ਤੇ ਅਸੀਂ ਮਨੁੱਖਤਾ ਦੀ ਸੇਵਾ ਸਹੀ ਸੁਚੱਜੇ ਢੰਗ ਨਾਲ, ਜੋ ਸਾਡੀ ਡਿਊਟੀ ਬਣਦੀ ਆ, ਉਹਨੂੰ ਵਧੀਆ ਅਸੀਂ ਪੂਰੀ ਤਨਦੇਹੀ ਨਾਲ ਤੇ ਲਗਨ ਨਾਲ ਤੇ ਵਧੀਆ ਤਰੀਕੇ ਨਾਲ ਕਰੀਏ। ਸਾਰੇ ਹੀ ਓਵਰਆਲ ਹਰ ਤਰੀਕੇ ਨਾਲ, ਭਾਵੇਂ ਕੋਈ ਨਸ਼ਿਆਂ ਦਾ ਚੈਲੰਜ ਆ, ਭਾਵੇਂ ਕੋਈ ਹੋਰ ਰੈਂਸਮ ਦਾ ਚੈਲੰਜ ਆ, ਗੈਂਗਸਟਰ ਦਾ ਚੈਲੰਜ ਆ, ਅਸੀਂ ਸਾਰੀ ਸਾਡੀ ਟੀਮ ਆ ਜਿਹੜੀ ਉਹ ਇੱਥੋਂ ਰੂਹਾਨੀਅਤ ਦੇ ਕੇਂਦਰ ਤੋਂ ਆਸ਼ੀਰਵਾਦ ਪ੍ਰਾਪਤ ਹੋ ਕੇ ਤੇ ਅਸੀਂ ਉਮੀਦ ਆ ਵਧੀਆ ਤਰੀਕੇ ਨਾਲ ਹਰ ਫਰੰਟ ਤੇ ਜਿਹੜਾ ਅਸੀਂ ਵਧੀਆ ਰਿਜ਼ਲਟ ਦੇਵਾਂਗੇ। ਸੇਵਾ ਗੁਰੂ ਕੀ ਨਗਰੀ, ਗੁਰੂ ਰਾਮਦਾਸ ਨਗਰੀ ਦੀ ਸੇਵਾ ਕਰਨ ਲਈ ਇੱਥੋਂ ਆਸ਼ੀਰਵਾਦ ਰੂਹਾਨੀਅਤ ਦੇ ਕੇਂਦਰ ਤੋਂ ਪ੍ਰਾਪਤ ਕਰਨ ਆਏ ਹਾਂ। ਗੁਰੂ ਸਾਹਿਬ ਸਾਡੇ ਤੇ ਮਿਹਰ ਭਰੇ ਹੱਥ ਰੱਖਣ ਤੇ ਅਸੀਂ ਮਨੁੱਖਤਾ ਦੀ ਸੇਵਾ ਸਹੀ ਸੁਚੱਜੇ ਢੰਗ ਨਾਲ, ਜੋ ਸਾਡੀ ਡਿਊਟੀ ਬਣਦੀ ਆ, ਉਹਨੂੰ ਵਧੀਆ ਅਸੀਂ ਪੂਰੀ ਤਨਦੇਹੀ ਨਾਲ ਤੇ ਲਗਨ ਨਾਲ ਤੇ ਵਧੀਆ ਤਰੀਕੇ ਨਾਲ ਕਰੀਏ।
ਸਰ, ਕਾਫੀ ਚੈਲੰਜਸ ਨੇ, ਗੁਰੂ ਨਗਰੀ ਆ, ਉੱਤੋਂ ਕਿਤੇ ਨਾ ਕਿਤੇ crime ਰੇਟ ਨੂੰ ਵੀ ਲੈ ਕੇ, ਤਾਂ ਤੁਹਾਡਾ ਸਭ ਤੋਂ ਪਹਿਲਾਂ ਕੀ ਅੰਦਾਜ਼ਾ ਰਹੂਗਾ ਕਿ ਕਿੱਦੇ ਵੱਲ ਜ਼ਿਆਦਾ ਧਿਆਨ ਦਿੱਤਾ ਜਾਵੇ?
ਅਸੀਂ ਸਾਰੇ ਹੀ ਓਵਰਆਲ ਹਰ ਤਰੀਕੇ ਨਾਲ, ਭਾਵੇਂ ਕੋਈ ਨਸ਼ਿਆਂ ਦਾ ਚੈਲੰਜ ਆ, ਭਾਵੇਂ ਕੋਈ ਹੋਰ ਰੈਂਸਮ ਦਾ ਚੈਲੰਜ ਆ, ਗੈਂਗਸਟਰ ਦਾ ਚੈਲੰਜ ਆ, ਅਸੀਂ ਸਾਰੀ ਸਾਡੀ ਟੀਮ ਆ ਜਿਹੜੀ ਉਹ ਇੱਥੋਂ ਰੂਹਾਨੀਅਤ ਦੇ ਕੇਂਦਰ ਤੋਂ ਆਸ਼ੀਰਵਾਦ ਪ੍ਰਾਪਤ ਹੋ ਕੇ ਤੇ ਅਸੀਂ ਉਮੀਦ ਆ ਵਧੀਆ ਤਰੀਕੇ ਨਾਲ ਹਰ ਫਰੰਟ ਤੇ ਜਿਹੜਾ ਅਸੀਂ ਵਧੀਆ ਰਿਜ਼ਲਟ ਦੇਵਾਂਗੇ।
ਸਰ, ਟੂਰਿਜ਼ਮ ਨੂੰ ਲੈ ਕੇ ਕੀ ਕੁਛ ਜੋ ਖਾਸ, ਕਿਉਂਕਿ ਕਿਤੇ ਨਾ ਕਿਤੇ ਟੂਰਿਜ਼ਮ police ਦੇ ਵੀ ਕਿਤੇ ਘਾਟ ਹੈਗੀ ਹੈ ਤੇ ਟੂਰਿਜ਼ਮ ਦੇ ਵਿੱਚ, ਖਾਸ ਕਰਕੇ ਬੱਸ ਸਟੈਂਡ ਸ੍ਰੀ ਹਰਿਮੰਦਰ ਸਾਹਿਬ ਨੇੜੇ, ਉੱਥੇ ਵੀ ਧਿਆਨ ਦਿੱਤਾ ਜਾਊ?
ਹਾਂਜੀ, ਜਿਸ ਤਰ੍ਹਾਂ ਦੀ ਜੋ ਵੀ ਜ਼ਰੂਰਤ ਹੋਵੇਗੀ ਸਮੇਂ ਮੁਤਾਬਕ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ ਉਹ ਕਮੀ ਪੂਰੀ ਕਰਨ। ਸੇਵਾ ਗੁਰੂ ਕੀ ਨਗਰੀ, ਗੁਰੂ ਰਾਮਦਾਸ ਨਗਰੀ ਦੀ ਸੇਵਾ ਕਰਨ ਲਈ ਇੱਥੋਂ ਆਸ਼ੀਰਵਾਦ ਰੂਹਾਨੀਅਤ ਦੇ ਕੇਂਦਰ ਤੋਂ ਪ੍ਰਾਪਤ ਕਰਨ ਆਏ ਹਾਂ। ਗੁਰੂ ਸਾਹਿਬ ਸਾਡੇ ਤੇ ਮਿਹਰ ਭਰੇ ਹੱਥ ਰੱਖਣ ਤੇ ਅਸੀਂ ਮਨੁੱਖਤਾ ਦੀ ਸੇਵਾ ਸਹੀ ਸੁਚੱਜੇ ਢੰਗ ਨਾਲ, ਜੋ ਸਾਡੀ ਡਿਊਟੀ ਬਣਦੀ ਆ, ਉਹਨੂੰ ਵਧੀਆ ਅਸੀਂ ਪੂਰੀ ਤਨਦੇਹੀ ਨਾਲ ਤੇ ਲਗਨ ਨਾਲ ਤੇ ਵਧੀਆ ਤਰੀਕੇ ਨਾਲ ਕਰੀਏ। ਸਾਰੇ ਹੀ ਓਵਰਆਲ ਹਰ ਤਰੀਕੇ ਨਾਲ, ਭਾਵੇਂ ਕੋਈ ਨਸ਼ਿਆਂ ਦਾ ਚੈਲੰਜ ਆ, ਭਾਵੇਂ ਕੋਈ ਹੋਰ ਰੈਂਸਮ ਦਾ ਚੈਲੰਜ ਆ, ਗੈਂਗਸਟਰ ਦਾ ਚੈਲੰਜ ਆ, ਅਸੀਂ ਸਾਰੀ ਸਾਡੀ ਟੀਮ ਆ ਜਿਹੜੀ ਉਹ ਇੱਥੋਂ ਰੂਹਾਨੀਅਤ ਦੇ ਕੇਂਦਰ ਤੋਂ ਆਸ਼ੀਰਵਾਦ ਪ੍ਰਾਪਤ ਹੋ ਕੇ ਤੇ ਅਸੀਂ ਉਮੀਦ ਆ ਵਧੀਆ ਤਰੀਕੇ ਨਾਲ ਹਰ ਫਰੰਟ ਤੇ ਜਿਹੜਾ ਅਸੀਂ ਵਧੀਆ ਰਿਜ਼ਲਟ ਦੇਵਾਂਗੇ। ਸੇਵਾ ਗੁਰੂ ਕੀ ਨਗਰੀ, ਗੁਰੂ ਰਾਮਦਾਸ ਨਗਰੀ ਦੀ ਸੇਵਾ ਕਰਨ ਲਈ ਇੱਥੋਂ ਆਸ਼ੀਰਵਾਦ ਰੂਹਾਨੀਅਤ ਦੇ ਕੇਂਦਰ ਤੋਂ ਪ੍ਰਾਪਤ ਕਰਨ ਆਏ ਹਾਂ। ਗੁਰੂ ਸਾਹਿਬ ਸਾਡੇ ਤੇ ਮਿਹਰ ਭਰੇ ਹੱਥ ਰੱਖਣ ਤੇ ਅਸੀਂ ਮਨੁੱਖਤਾ ਦੀ ਸੇਵਾ ਸਹੀ ਸੁਚੱਜੇ ਢੰਗ ਨਾਲ, ਜੋ ਸਾਡੀ ਡਿਊਟੀ ਬਣਦੀ ਆ, ਉਹਨੂੰ ਵਧੀਆ ਅਸੀਂ ਪੂਰੀ ਤਨਦੇਹੀ ਨਾਲ ਤੇ ਲਗਨ ਨਾਲ ਤੇ ਵਧੀਆ ਤਰੀਕੇ ਨਾਲ ਕਰੀਏ।
ਸਰ, ਕਾਫੀ ਚੈਲੰਜਸ ਨੇ, ਗੁਰੂ ਨਗਰੀ ਆ, ਉੱਤੋਂ ਕਿਤੇ ਨਾ ਕਿਤੇ crime ਰੇਟ ਨੂੰ ਵੀ ਲੈ ਕੇ, ਤਾਂ ਤੁਹਾਡਾ ਸਭ ਤੋਂ ਪਹਿਲਾਂ ਕੀ ਅੰਦਾਜ਼ਾ ਰਹੂਗਾ ਕਿ ਕਿੱਦੇ ਵੱਲ ਜ਼ਿਆਦਾ ਧਿਆਨ ਦਿੱਤਾ ਜਾਵੇ?
ਅਸੀਂ ਸਾਰੇ ਹੀ ਓਵਰਆਲ ਹਰ ਤਰੀਕੇ ਨਾਲ, ਭਾਵੇਂ ਕੋਈ ਨਸ਼ਿਆਂ ਦਾ ਚੈਲੰਜ ਆ, ਭਾਵੇਂ ਕੋਈ ਹੋਰ ਰੈਂਸਮ ਦਾ ਚੈਲੰਜ ਆ, ਗੈਂਗਸਟਰ ਦਾ ਚੈਲੰਜ ਆ, ਅਸੀਂ ਸਾਰੀ ਸਾਡੀ ਟੀਮ ਆ ਜਿਹੜੀ ਉਹ ਇੱਥੋਂ ਰੂਹਾਨੀਅਤ ਦੇ ਕੇਂਦਰ ਤੋਂ ਆਸ਼ੀਰਵਾਦ ਪ੍ਰਾਪਤ ਹੋ ਕੇ ਤੇ ਅਸੀਂ ਉਮੀਦ ਆ ਵਧੀਆ ਤਰੀਕੇ ਨਾਲ ਹਰ ਫਰੰਟ 'ਤੇ ਜਿਹੜਾ ਅਸੀਂ ਵਧੀਆ ਰਿਜ਼ਲਟ ਦੇਵਾਂਗੇ।
ਸਰ, ਟੂਰਿਜ਼ਮ ਨੂੰ ਲੈ ਕੇ ਕੀ ਕੁਛ ਜੋ ਖਾਸ, ਕਿਉਂਕਿ ਕਿਤੇ ਨਾ ਕਿਤੇ ਟੂਰਿਜ਼ਮ police ਦੇ ਵੀ ਕਿਤੇ ਘਾਟ ਹੈਗੀ ਹੈ ਤੇ ਟੂਰਿਜ਼ਮ ਦੇ ਵਿੱਚ ਖਾਸ ਕਰਕੇ ਬੱਸ ਸਟੈਂਡ ਸ਼੍ਰੀ AMRITSAR ਨੇੜੇ, ਉੱਥੇ ਵੀ ਧਿਆਨ ਦਿੱਤਾ ਜਾਊ।
ਹਾਂਜੀ, ਜਿਸ ਤਰ੍ਹਾਂ ਦੀ ਜੋ ਵੀ ਜ਼ਰੂਰਤ ਹੋਵੇਗੀ ਸਮੇਂ ਮੁਤਾਬਕ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ ਉਹ ਕਮੀ ਪੂਰੀ।